ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਨਵਾਂ ਟੌਪਿਕ ਸ਼ੁਰੂ ਤੋਂ ਬੇਟਾ ਸੰਖਿਆਵਾਂ ਵਾਲਾ ਸ਼ੁਰੂ ਕੀਤਾ ਹੋਇਆ। ਤਾਂ ਇਹਦੇ ਬੇਟਾ ਟੌਪਿਕ 'ਚ ਕੁੱਲ ਸੌ ਸਵਾਲ ਆ, ਆਪਾਂ ਇੱਕੀ ਨੰਬਰ ਸਵਾਲ ਤੇ ਆ ਗਏ। ਧਿਆਨ ਨਾਲ ਦੇਖੋ ਬੇਟਾ, ਸਾਰਾ ਸਿਲੇਬਸ ਸੌ ਸਵਾਲਾਂ 'ਚ ਕਵਰ ਹੋ ਜਾਊਗਾ। ਇੱਕੀ ਨੰਬਰ ਸਵਾਲ ਦੇਖੋ ਧਿਆਨ ਨਾਲ, ਕਹਿੰਦਾ ਪੰਜਾਹ ਤੋਂ ਸੌ ਤੱਕ ਕੁੱਲ ਅਭਾਜ ਸੰਖਿਆਵਾਂ ਹਨ। ਤਾਂ ਬੇਟਾ ਪੰਜਾਹ ਤੋਂ ਸੌ ਤੱਕ ਕੁੱਲ ਅਭਾਜ ਸੰਖਿਆਵਾਂ ਜਿਹੜੀਆਂ ਹੈਗੀਆਂ ਆ, ਉਹਨਾਂ ਦੇ ਬਾਰੇ ਗੱਲ ਕਰ ਰਹੇ ਹਾਂ ਆਪਾਂ। ਤਾਂ ਬੇਟਾ ਇਹਦੇ ਵਿੱਚ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਚੇਤੇ ਰੱਖ ਲੈਣਾ, ਇੱਕ ਤੋਂ ਸੌ ਤੱਕ ਪੱਚੀ ਹੈ ਤੇ ਪੰਜਾਹ ਤੋਂ ਸੌ ਤੱਕ ਦਸ ਸੰਖਿਆਵਾਂ ਕਿਹੜੀਆਂ ਕਿਹੜੀਆਂ? ਤਰਵੰਜਾ, ਉਣਾਹਠ, ਇਕਾਹਠ, ਸਤਾਹਠ, ਇਕਹੱਤਰ, ਤਿਹੱਤਰ, ਉਨਾਸੀ, ਤਰਿਆਸੀ, ਉਨਾਨਵੇਂ, ਸਤਾਨਵੇਂ। ਠੀਕ ਹੈ ਬੇਟਾ, ਇਹ ਚੇਤੇ ਕਰ ਲੈਣਾ, ਤੁਸੀਂ ਲਿਖ ਵੀ ਲੈਣੀਆਂ, ਇਹ ਲਿਖ ਕੇ ਪਤਾ ਲਿਖ ਕੇ ਰੱਖ ਲੈਣੀਆਂ, ਕਿਉਂਕਿ ਇੱਥੋਂ ਤੱਕ ਹੀ ਜ਼ਿਆਦਾਤਰ ਪੁੱਛਣ ਦੀ ਸੰਭਾਵਨਾ ਹੈਗੀ ਹੈ। ਤਾਂ ਕੁੱਲ ਕਿੰਨੀਆਂ ਬਣ ਗਈਆਂ? ਦਸ। ਇਹ ਗਿਣ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ। ਠੀਕ ਹੈ ਬੇਟਾ, ਤਾਂ ਊੜਾ ਜਿਹੜਾ ਹੈਗਾ ਇਹਦਾ ਅਸੀਂ ਰਾਈਟ ਆਨਸਰ ਲਾ ਦੇਵਾਂਗੇ ਪਹਿਲਾਂ। ਅੱਗੇ ਆ ਗਿਆ ਬੇਟਾ, ਸਭ ਤੋਂ ਛੋਟੀ ਤਿੰਨ ਅੰਕੀ ਸੰਖਿਆ ਹੈ। ਤਾਂ ਸਭ ਤੋਂ ਛੋਟੀ ਤਿੰਨ ਅੰਕੀ ਸੰਖਿਆ ਬੇਟਾ ਅਸੀਂ ਕਿਵੇਂ ਲੱਭਦੇ ਹਾਂ? ਸਭ ਤੋਂ ਪਹਿਲਾਂ ਏਕ ਆ, ਏਕੇ ਦੇ ਨਾਲ ਅਸੀਂ ਜ਼ੀਰੋਆਂ ਲਾ ਦਿੰਨੇ ਆ, ਇੱਕ ਤੇ ਦੋ। ਆ ਲਓ ਬੇਟਾ, ਇਹ ਸਭ ਤੋਂ ਛੋਟੀ ਤਿੰਨ ਅੰਕੀ ਸੰਖਿਆ ਹੈਗੀ ਆ। ਨੜਿਨਵੇਂ ਤਾਂ ਦੋ ਅੰਕੀ ਸਭ ਤੋਂ ਵੱਡੀ ਹੋਊਗੀ ਤੇ ਇਹ ਸਭ ਤੋਂ ਛੋਟੀ ਤਿੰਨ ਅੰਕੀ ਸੰਖਿਆ ਹੋਊਗੀ। ਠੀਕ ਹੈ ਬੇਟਾ, ਜੋ ਕਹਿ ਦੇਵੇ ਸਭ ਤੋਂ ਵੱਡੀ ਤਿੰਨ ਅੰਕੀ ਸੰਖਿਆ, ਫਿਰ ਤਿੰਨ ਨਾਏ ਹੋ ਜਾਣਗੇ। ਮੇਰਾ ਖਿਆਲ ਆ ਗੱਲ ਕਲੀਅਰ ਹੋ ਗਈ ਤੁਹਾਨੂੰ। ਤਾਂ ਇਹਦਾ ਬੇਟਾ ਹੈਗਾ ਆਪਾਂ ਈੜੀ ਜਿਹੜਾ ਰਾਈਟ ਆਨਸਰ, ਸੀ ਵਨ ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਪੰਜ ਦੀ ਘਾਤ ਜ਼ੀਰੋ ਦਾ ਮੁੱਲ ਕੀ ਹੋਵੇਗਾ? ਤਾਂ ਬੇਟਾ ਤੁਹਾਨੂੰ ਆਪਾਂ ਸਵਾਲ ਕਰਵਾਏ ਸੀਗੇ, ਪੰਜ ਦੀ ਘਾਤ ਜ਼ੀਰੋ ਦਾ ਮੁੱਲ, ਕਿਸੇ ਵੀ ਨੰਬਰ ਦੀ ਘਾਤ ਜਦੋਂ ਜ਼ੀਰੋ ਹੋ ਜਾਂਦੀ ਹੈ ਤਾਂ ਉਹਦੀ ਕੀਮਤ ਹੈ ਜਿਹੜੀ ਉਹ ਇੱਕ ਹੋ ਜਾਂਦੀ ਹੈ। ਠੀਕ ਹੈ ਬੇਟਾ, ਇਹ ਚੇਤੇ ਰੱਖਣਾ, ਕਿਸੇ ਵੀ ਅੰਕ ਦੀ ਘਾਤ ਜਦੋਂ ਜ਼ੀਰੋ ਕਰਾਂਗੇ ਉਹਦਾ ਉੱਤਰ ਹਮੇਸ਼ਾ ਇੱਕ ਆਊਗਾ। ਤਾਂ ਬੇਟਾ ਬੀ ਵਨ ਇਹਦਾ ਰਾਈਟ ਆਨਸਰ ਬਣਦਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੌਵੀ, ਕਹਿੰਦਾ ਪਹਿਲੇ ਦੋ ਅਭਾਜ ਸੰਖਿਆਵਾਂ ਦਾ ਜੋੜ ਕੀ ਹੈ? ਤਾਂ ਬੇਟਾ ਇਹਦੇ ਵਿੱਚ ਦੇਖੋ, ਉਹ ਸਵਾਲ ਤਾਂ ਸੌਖੇ ਪੁੱਛਦਾ, ਪਰ ਤੁਹਾਨੂੰ ਕੰਸੈਪਟ ਕਲੀਅਰ ਹੋਣਾ ਚਾਹੀਦਾ, ਫੇਰ ਗੱਲ ਬਣਦੀ ਹੈ। ਤਾਂ ਬੇਟਾ ਕੁਛ ਬੱਚਿਆਂ ਦੇ ਮਨ 'ਚ ਇਹ ਹੋਊਗਾ ਵੀ ਪਹਿਲੀ ਅਭਾਜ ਸੰਖਿਆ ਇੱਕ ਹੈ। ਸੰਖਿਆ ਇੱਕ ਅਭਾਜ ਸੰਖਿਆ ਨਹੀਂ ਹੈਗੀ, ਇਹ ਚੇਤੇ ਰੱਖਣਾ ਹੈ। ਸੰਖਿਆ ਇੱਕ ਜਿਹੜੀ ਨਾ ਭਾਜ ਹੈ ਨਾ ਅਭਾਜ ਸੰਖਿਆ ਦੀ ਡੈਫੀਨੇਸ਼ਨ ਦੇ ਵਿੱਚ ਆਉਂਦੀ ਹੈ। ਸਭ ਤੋਂ ਪਹਿਲੀ ਅਭਾਜ ਸੰਖਿਆ ਹੈਗੀ ਹੈ ਬੇਟਾ ਸਾਡੇ ਕੋਲੇ ਦੋ ਤੇ ਦੂਜੀ ਅਭਾਜ ਸੰਖਿਆ ਹੈਗੀ ਹੈ ਤਿੰਨ। ਠੀਕ ਹੈ, ਅਭਾਜ ਸੰਖਿਆਵਾਂ ਉਹ ਸੰਖਿਆਵਾਂ ਜਿਹੜੀਆਂ ਇੱਕ ਅਤੇ ਆਪਣੇ ਆਪ ਤੋਂ ਇਲਾਵਾ ਹੋਰ ਕਿਸੇ ਵੀ ਪਹਾੜੇ ਤੇ ਵੰਡੀਆਂ ਨਹੀਂ ਜਾਂਦੀਆਂ। ਤਾਂ ਸਭ ਤੋਂ ਪਹਿਲੀ ਅਭਾਜ ਸੰਖਿਆ ਦੋ, ਫਿਰ ਤਿੰਨ, ਤਾਂ ਇਹਨਾਂ ਦਾ ਜੋੜ ਕਿੰਨਾ ਬਣ ਗਿਆ ਪਹਿਲੀਆਂ ਦੋ ਅਭਾਜ ਸੰਖਿਆਵਾਂ ਦਾ? ਦੋ ਤੇ ਤਿੰਨ ਪੰਜ। ਠੀਕ ਹੈ ਬੇਟਾ, ਮੇਰਾ ਖਿਆਲ ਆ ਗੱਲ ਕਲੀਅਰ ਹੋ ਗਈ ਤੁਹਾਨੂੰ। ਤਾਂ ਬੀ ਵਨ ਸਾਡਾ ਰਾਈਟ ਆਨਸਰ ਬਣੂਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੱਚੀ, ਕਹਿੰਦਾ ਭਾਰਤੀ ਪ੍ਰਣਾਲੀ ਵਿੱਚ ਸ਼ਬਦਾਂ ਵਿੱਚ ਲਿਖੋ। ਭਾਰਤੀ ਪ੍ਰਣਾਲੀ ਜਿਹੜੀ ਬੇਟਾ ਉਹਦੇ ਵਿੱਚ ਅਸੀਂ ਕਿਵੇਂ ਕਰਦੇ ਹਾਂ, ਉਹ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀਗਾ ਵੀ ਜਦੋਂ ਵੀ ਕੋਈ ਰਕਮ ਆ ਜਾਂਦੀ ਹੈ, ਜਿਵੇਂ ਨੌ ਪੰਜ ਅੱਠ ਸੱਤ ਛੇ, ਤਾਂ ਬੇਟਾ ਸੱਜੇ ਤੋਂ ਖੱਬੇ ਹੱਥ ਪਹਿਲਾਂ ਤਿੰਨ ਅੰਕਾਂ ਬਾਅਦ ਕੌਮਾ, ਫਿਰ ਦੋ ਬਾਅਦ ਕੌਮਾ, ਫਿਰ ਦੋ ਬਾਅਦ ਕੌਮਾ, ਇਸ ਤਰ੍ਹਾਂ ਚੱਲਦੇ ਆ। ਤਾਂ ਕੌਮਿਆਂ ਦੇ ਵਿੱਚ ਰਕਮਾਂ ਇਕੱਠੀਆਂ ਪੜ੍ਹਨੀਆਂ ਹੁੰਦੀਆਂ। ਇੱਧਰੋਂ ਸੱਜੇ ਹੱਥੋਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਤਾਂ ਇਹ ਬਣ ਗਿਆ ਪਚਾਨਵੇਂ ਹਜ਼ਾਰ। ਪਚਾਨਵੇਂ ਇਕੱਠੇ ਪੜਾਂਗੇ ਨਾ ਕੌਮਿਆਂ 'ਚ, ਪਚਾਨਵੇਂ ਹਜ਼ਾਰ ਅੱਠ ਸੌ ਛਿਹੱਤਰ। ਤਾਂ ਆਪਾਂ ਬੇਟਾ ਦੇਖ ਲੈਂਦੇ ਹਾਂ ਕਿੱਥੇ ਹੈ ਪਚਾਨਵੇਂ ਹਜ਼ਾਰ ਅੱਠ ਸੌ ਛਿਹੱਤਰ। ਬੇਟਾ ਇਹਦੇ ਵਿੱਚੋਂ ਕੋਈ ਵੀ ਪਚਾਨਵੇਂ ਹਜ਼ਾਰ ਅੱਠ ਸੌ ਛਿਹੱਤਰ ਨਹੀਂ ਲਿਖਿਆ ਹੋਇਆ, ਚਾਰ ਹਜ਼ਾਰ ਅੱਠ ਸੌ ਪਝੱਤਰ ਹੈ, ਤਾਂ ਉਪਰੋਕਤ ਵਿੱਚੋਂ ਕੋਈ ਨਹੀਂ, ਸੱਸਾ ਡੀ ਵਨ ਸਾਡਾ ਰਾਈਟ ਆਨਸਰ ਆਊਗਾ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਪੱਚੀ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।